ਹਜੇ ਤੇ ਰੁਪਿੰਦਰ ਨਾਲ ਕੰਮ ਦੀ ਗੱਲ ਕਰਨੀ ਆ। ਤੂੰ ਕਿਹੜਾ ਕੰਮ ਕਰਿਆ ਕਰਨਾ ਵਾ, ਬਾਹਰ ਦਾ ਕੰਮ ਕਰਨਾ ਕਿ ਜਾਂ ਘਰ ਦਾ ਕਰਨਾ ਵਾ? ਤੇ ਇਹ ਅੱਜ ਨਿਕਲੀ ਨਹੀਂ ਬਾਹਰ, ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਸਾਰੇ ਆਪੋ ਆਪਣਾ ਕੰਮ ਕਰਨ ਡੇ ਆ। ਇਦਾਂ ਕਰਦੀ ਆ, ਜਾ ਕੇ ਵੇਖਦੀ ਆ ਭਲਾ ਕੀ ਕਰਨ ਡਈ ਐ।
ਹਾਏ ਹਾਏ, ਮੈਂ ਤੇ ਫਾਹ ਹੀ ਪਾ ਲਿਆ ਕੱਪੜੇ ਧੋ ਕੇ। ਹਾਏ, ਮੇਰੇ ਤੇ ਸਾਹ ਨਹੀਂ ਨਿਕਲਣ ਡਿਆ, ਕੀ ਕਰਾਂ? ਇੱਕ ਤੋਂ ਮੈਂ ਆਹ ਲਾ ਲਿਆ ਵਾ, ਇਹਨਾਂ ਤੋਂ ਸਗੋਂ ਨਹੀਂ ਸਾਹ ਆਉਣ ਡਿਆ ਮੈਨੂੰ। ਹਮ, ਬੁਰਾ ਹਾਲ ਹੋਣ ਡਿਆ ਮੇਰਾ ਤੇ ਕਿਤੇ। ਐਵੇਂ ਸਿਆਪਾ ਖਾਨਾ ਕੱਪੜੇ ਧੋ ਕੇ ਬਹਿ ਗਈ ਮੈਂ ਤੇ। ਹਾਏ।
ਰੁਪਿੰਦਰ, ਕੀ ਗੱਲ ਹੋਈ ਆ? ਅੱਜ ਤੂੰ ਬਾਹਰ ਨਹੀਂ ਨਿਕਲੀ।
ਉਹ ਮੇਰੇ ਲਾਗੇ ਨਾ, ਮੇਰੇ ਲਾਗੇ ਨਾ, ਪਰੇ ਪਰੇ ਹੋ ਜਾ, ਪਰੇ ਹੋ ਜਾ।
ਉਹ ਕੁਛ ਨਹੀਂ ਹੋ ਚੱਲਿਆ, ਮਾੜਾ ਮੋਟਾ ਜ਼ੁਕਾਮ ਹੀ ਆ।
ਮੇਰੇ ਲਾਗੇ ਨਾ।
ਉਹ ਕੁਝ ਨਹੀਂ ਹੁੰਦਾ।
ਹਾਏ ਰੱਬਾ, ਤੈਨੂੰ ਵੀ ਹੋ ਜਾਣਾ ਈ ਉਹ ਉਹ ਕੀ ਉਹਨੂੰ ਕਹਿੰਦੇ ਹੁੰਦੇ ਆ, ਉਹ ਬ- ਕੀ ਫਲੂ ਕਿ ਕੀ, ਉਹ ਹੋ ਜਾਣਾ ਈ ਤੈਨੂੰ ਵੀ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਮੈਨੂੰ।
ਉਹ ਮੇਰੇ ਲਾਗੇ ਨਾ ਆਇਆ, ਮੈਂ ਤੈਨੂੰ ਕਹਿਣ ਨਹੀਂ ਆ।
ਹੋ ਜਾਊਗਾ ਨਾ ਤੇ ਕੋਈ ਗੱਲ ਨਹੀਂ, ਮੈਂ ਦਵਾਈ ਲੈ ਆਉਂਗੀ।
ਹਾਏ,
ਉਹ ਕੁਛ ਨਹੀਂ ਹੋਇਆ, ਜਾ ਕੇ ਤੇ ਦਵਾਈ ਲੈ ਆ। ਲਵਲੀ ਨੂੰ ਕਵਾਂ ਮੈਂ?
ਮੈਂ ਨੀ ਦਵਾਈ ਖਾਣੀ, ਆਪੇ ਹਟ ਹੁਟ ਜਾਣਾ ਵਾ, ਦਵਾਈ ਕਾਹਦੀ ਖਾਣੀ।
ਕਿਉਂ ਦਵਾਈ ਕਿਉਂ ਨਹੀਂ ਖਾਣੀ?
ਉਹ ਨਹੀਂ ਨਹੀਂ ਦੀਦੀ, ਦਵਾਈ ਦੀ ਨੀ ਲੋੜ। ਨਾਲੇ ਉਹ ਕਹਿੰਦੇ ਨਹੀਂ ਹੁੰਦੇ ਵੀ ਉਹ ਜਿੰਨਾ ਸਗੋਂ ਜ਼ੁਕਾਮ ਲੱਗੇ ਨਾ ਤੇ ਦਿਮਾਗ ਬੜਾ ਤੇਜ਼ ਹੁੰਦਾ ਵਾ, ਤੇ ਨਾਲੇ ਚੰਗਾ ਸੋ ਨੱਕ ਨੁੱਕ ਸਾਫ਼ ਹੋ ਜਾਊਗਾ। ਹਾਏ, ਮੈਂ ਤੇ ਕੱਲ੍ਹ ਦਾ ਨਾ ਬਹੁਤਾ ਹੀ ਬੁਰਾ ਹਾਲ ਵਾ। ਮੈਂ ਤੇ ਨਾ ਦੀਦੀ ਆ ਕੱਪੜਾ ਜਿਹਾ ਨੀ ਮੂੰਹ ਤੋਂ ਲਾਹੁਣ ਦੀ, ਇਹ ਉੱਥੇ ਪਿਆ ਸੀ ਤੇ ਮੈਂ ਫੜ ਕੇ ਮੂੰਹ ਤੇ ਲਾ ਲਿਆ। ਮੈਂ ਕਿਹਾ ਚੱਲ ਦਿਮਾਗ ਤੇਜ਼ ਹੋ ਜਾਊ ਮਾਸਾ।
ਦਿਮਾਗ ਦਿਮਾਗ ਤੇਜ਼ ਕਰਦੀ ਕਰਦੀ ਨਾ ਤੂੰ ਬਿਮਾਰ ਹੋ ਜਾਣਾ ਹੀ ਹੋਰ। ਲਾ ਇਹਨੂੰ, ਕੁਛ ਨਹੀਂ ਹੋ ਗਿਆ, ਜ਼ੁਕਾਮ ਹੀ ਆ ਮਾੜਾ ਮੋਟਾ। ਉੱਤੋਂ ਇੰਨੀ ਗਰਮੀ ਪੈਣ ਡਈ ਆ, ਤੇਰੇ ਪਿੱਤ ਨਿਕਲ ਆਉਣੀ ਆ। ਲਾ ਇਹਨੂੰ, ਲੈ ਮੈਂ ਲਾ ਦਾਂ।
ਉਹ ਨਾ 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 ਨਾ, ਇਹ ਨਾ ਲਾਈ।
ਉਹ ਤੂੰ ਜ਼ਿਆਦਾ ਬਿਮਾਰ ਹੋ ਜਾਣਾ ਵਾ।
ਬਾਜੋ ਬਾਜੋ ਸਾਰੇ ਜਣੇ ਬਾਜੋ ਭਰਾ, ਅੱਜ ਕੱਲ ਅਬ ਮੌਸਮ ਇਦਾਂ ਦਾ ਚੱਲਣ ਡਿਆ ਵਾ।
ਉਹ ਕੁਛ ਨਹੀਂ ਹੋ ਚੱਲਿਆ।
ਹਾਏ, ਆ ਮੈਨੂੰ ਤੇ ਮੀਂਹ ਨੇ ਮਾਰਿਆ ਕੱਲ ਦਾ।
ਨਾਲੇ ਨਾ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨ ਆਈ ਆ।
ਉਹ ਦੀਦੀ ਜੇ ਤੇ ਸਵਾਦ ਦੀ ਗੱਲ ਕਰਨੀ ਹੈ ਨਾ ਕੋਈ ਤੇ ਫਿਰ ਮੈਨੂੰ ਦੱਸੀ, ਨਹੀਂ ਤੇ ਮੈਂ ਨਾ ਮੇਰੇ ਕੋਲ ਬੋਲਿਆ ਨਹੀਂ ਉਹ ਜਾਣ ਡਿਆ।
ਉਹ ਗੱਲ ਤੇਰੇ ਫਾਇਦੇ ਦੀ ਆ। ਪਹਿਲਾਂ ਮੇਰੀ ਗੱਲ ਸੁਣ, ਇਹਨੂੰ ਲਾ ਲਾ। ਤੂੰ ਉਦਾਂ ਹੀ ਮੈਨੂੰ ਲੱਗਦਾ ਸਾਹ ਸੂਹ ਘੁੱਟ ਲੈਣਾ ਵਾ। ਲੈ ਮੈਂ ਲਾ ਦਾਂ। ਮੇਰੀ ਗੱਲ ਸੁਣ ਪਹਿਲਾਂ ਨਾਲੇ।
ਉਹ ਨਹੀਂ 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 ਨਹੀਂ, ਇਹ ਨਹੀਂ ਲਾਉਣਾ ਨਾ, ਇਹ ਨਾ ਲਾਈ।
ਚੱਲ ਨਹੀਂ ਲਾਉਂਦੀ। ਮੇਰੀ ਗੱਲ ਸੁਣ, ਤੂੰ ਘਰ ਦਾ ਕੰਮ ਕਰਕੇ ਨਹੀਂ ਨਾ ਖੁਸ਼ ਹੈਗੀ ਤੇ ਏਦਾਂ।
ਤੂੰ ਹਟਦੀ ਨਹੀਂ ਆ ਦੀਦੀ, ਤੂੰ ਇੱਧਰ ਨੂੰ ਗੱਲ ਕਰੀ ਜਾ, ਮੈਂ ਮੂੰਹ ਨੂੰ ਕਰ ਲਈ, ਤੂੰ ਦੱਸੀ ਜਾ, ਬੋਲੀ ਜਾ ਗੱਲ।
ਚੱਲ ਰਹਿਣ ਦੇਣੀ ਫਿਰ ਮੈਂ ਗੱਲ।
ਨਹੀਂ ਨਹੀਂ, ਤੂੰ ਦੱਸ ਦੇ ਗੱਲ ਕੀ ਆ।
ਪਹਿਲਾਂ ਇੱਧਰ ਨੂੰ ਮੂੰਹ ਕਰਕੇ ਗੱਲ ਸੁਣ ਮੇਰੀ।
ਮੈਂ ਸੁਣਨ ਦੀ ਆ, ਮੈਂ ਕਿਹਾ ਤੈਨੂੰ ਉਹ ਦੂਜੀ ਹਵਾ ਜੀ ਨਾਲ ਹੋ ਜਾਂਦਾ ਵਾ।
ਚੱਲ ਰਹਿਣ ਦੇ, ਜਿੱਦਣ ਤੇਰਾ ਜ਼ੁਕਾਮ ਠੀਕ ਹੋ ਜਾਊਗਾ ਨਾ, ਉਦਣ ਕਰ ਲੂੰਗੀ ਤੇਰੇ ਨਾਲ ਗੱਲ।
ਚੱਲ ਦੱਸ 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 ਕਿਹੜੀ ਗੱਲ ਵਾ?
ਗੱਲ ਏਦਾਂ ਵਾ ਕਿ ਤੂੰ ਨਾ ਡੰਗਰਾਂ ਦਾ ਕੰਮ ਕਰ ਆਇਆ ਕਰ, ਘਰ ਦਾ ਕੰਮ ਮੈਂ ਆਪੇ ਕਰ ਲਿਆ ਕਰੂੰਗੀ।
ਹੂੰ। ਹੈਂ, ਡੰਗਰਾਂ ਦਾ ਕੰਮ ਰੁਪਿੰਦਰ ਕੌਰ ਕਰੂਗੀ ਡੰਗਰਾਂ ਦਾ ਕੰਮ?
ਅਸੀਂ ਨਾ ਸਾਰਿਆਂ ਨੇ ਸਲਾਹ ਕੀਤੀ ਆ। ਤੂੰ ਗੁੱਸਾ ਕਰ ਲੈਨੀ ਆ ਨਾ ਕਿ ਮੈਨੂੰ ਹਵੇਲੀ ਵੱਲ ਨਹੀਂ ਭੇਜਦੇ, ਕੰਮ ਨਹੀਂ ਕਰਨ ਦਿੰਦੇ। ਕੋਈ ਗੱਲ ਨਹੀਂ, ਹੁਣ ਤੂੰ ਕੰਮ ਕਰਿਆ ਕਰੇਂਗੀ, ਠੀਕ ਆ ਨਾ? ਮੈਂ ਘਰ ਦਾ ਕਰ ਲਿਆ ਕਰੂੰਗੀ। ਨਾਲੇ ਰੁਪਿੰਦਰ ਤੇਰੀ ਰੀਝ ਪੂਰੀ ਹੋ ਜੂਗੀ। ਹੁਣ ਤੇ ਖੁਸ਼ ਆ ਕਿ ਨਹੀਂ?
ਮੈਂ ਨਾ ਬੜੀ ਖੁਸ਼ ਹਾਂ। ਮੇਰਾ ਸੱਚੀ ਇੰਨਾ ਚਾਅ ਚੜ ਗਿਆ ਮੈਨੂੰ ਤੇ ਦੀਦੀ ਆਹ ਵਾਲੀ ਗੱਲ ਦੱਸ ਕੇ ਨਾ ਸੱਚੀ ਮੈਨੂੰ ਤੇ ਚਾਅ ਹੀ ਚੜ ਗਿਆ ਈ।
ਲੈ ਮੈਂ ਖੋਲਦਾ।
ਲੈ ਹਾਂ ਲਾਤਾ ਹੀ ਫਿਰ ਮੈਂ ਤੇ ਮੈਂ ਜਾਨੀ ਵੇਲੀ ਹੈ।
ਉਹ ਰੁਕ ਜਾ ਇੱਕ ਮਿੰਟ, ਹਜੇ ਨਹੀਂ ਗਾ ਜਾਣਾ, ਹਜੇ ਸਿਰਫ ਤੈਨੂੰ ਦੱਸਿਆ ਹੀ ਆ।
ਕੋ ਲੈ ਦੱਸਿਆ ਹੀ ਆ, ਦੱਸ ਮੈਂ ਚੱਲੀ ਆ ਵੇਲੀ।
ਚੁੱਪ ਕਰਕੇ ਤੇ ਬਹਿ ਜਾ, ਲਵਲੀ ਬਾਹਰ ਬੈਠਾ ਵਾ।
ਆਪੇ ਨਾਲੇ ਕਹਿੰਦੇ ਵੀ ਹਵੇਲੀ ਦਾ ਕੰਮ ਕਰਨਾ ਵਾ, ਆਪੇ ਹੁਣ ਕਹਿ ਤਾ ਬਾਪੂ ਵੀ ਹਲੇ ਨੀ ਮੈਂ ਜਾਣਾ ਹੈਗਾ।
ਹੁਣ ਤੇ ਹਵੇਲੀ ਦਾ ਕੰਮ ਹੋ ਗਿਆ ਵਾ, ਸਵੇਰੇ ਕਰ ਆਈ, ਠੀਕ ਆ ਨਾ?
ਤੇ ਕੋਈ ਨੀ, ਮੈਂ ਵੇਖ ਆਉਂਦੀ ਆ ਜਾ ਕੇ ਇੱਕ ਵਾਰ, ਮੈਂ ਉਹ ਵੇਖ ਆਉਂਦੀ ਨਾ ਸਾਰਾ ਜਿੱਦਾਂ ਬ- ਉਹ ਨਕਸ਼ਾ ਵੇਂਦੇ ਆ, ਫਿਰ ਮੈਂ ਆਪਣੇ ਹਿਸਾਬ ਨਾਲ ਚੀਜ਼ ਰੱਖਣੀ ਆ ਨਾ, ਫਿਰ ਮੈਂ ਉੱਥੋਂ ਸਵੇਰੇ ਚੁੱਕਿਆ ਕਰ ਰਹੀ ਆ ਵੀ ਆਹ ਚੀਜ਼ ਮੈਂ ਇੱਥੇ ਰੱਖੀ ਆ।
ਕੋਈ ਗੱਲ ਨਹੀਂ, ਸਵੇਰੇ ਸਵਖਤੇ ਉੱਠੀ ਪੰਜ ਵਜੇ ਤੇ ਜੋ ਮਰਜ਼ੀ ਕਰਕੇ ਆਈ, ਠੀਕ ਆ ਨਾ?
ਹਾਏ ਮੈਨੂੰ ਇੱਕ ਵਾਰੀ ਜਾ ਲੈਣ ਦੇ ਹੁਣ ਵੇਲਾ, ਆਪੇ ਕਹਿ ਕੇ ਤੇ ਦੱਸ ਆਹ ਰੀਝ ਪੂਜੀ ਪੂਜੀ ਕਾਦੀ ਗੱਲ।
ਤੇਰੀ ਰੀਝ ਪੂਰੀ ਕਰਨ ਦੇ ਚੱਕਰ 'ਚ ਨਾ ਸਾਰਿਆਂ ਨਾਲ ਮੱਥਾ ਮਾਰ ਕੇ ਆਈ ਆ ਮੈਂ। ਤੇ ਚੁੱਪ ਕਰਕੇ ਤੇ ਬਹਿ ਜਾ, ਠੀਕ ਆ ਨਾ?
ਚੱਲ ਦੀਦੀ ਹਾਂ ਤੇ ਬੜਾ ਚੱਲ ਇੱਕ ਜੱਫੀ ਪਾ ਦੇ ਫਿਰ। ਚਲ ਆਹ ਵਾਲਾ ਕੰਮ ਤਾਂ ਬੜਾ ਚੰਗਾ ਕੀਤਾ ਮੇਰੀ ਦੀਦੀ ਜੋ ਆ ਨਾ, ਫਿਰ ਬੜੀ ਚੰਗੀ ਦੀਦੀ ਆ ਮੇਰੀ।
ਚੱਲ ਜੇ ਮੈਂ ਚੰਗੀ ਆ ਨਾ ਫਿਰ ਮੇਰੀ ਮੇਰੀ ਗੱਲ ਤੇ ਮੰਨ ਇੱਕ ਵਾਰੀ, ਮੇਰੀ ਗੱਲ ਤੇ ਮ- ਮੈਂ ਫਿਰ ਸਾਰਿਆਂ ਨੂੰ ਕਹਿ ਦੇਣਾ ਇਹਨੇ ਨਹੀਂ ਕਰਨਾ ਕੰਮ।
ਚੱਲ ਮੈਂ ਚੱਲੀ ਫਿਰ ਹੁਣ। ਮੈਂ ਚੱਲੀ, ਮੈਨੂੰ ਨੀ ਪਤਾ। ਦੱਸ ਗਈ ਆ ਵੀ ਮੈਨੂੰ ਜਾ ਲੈਣ ਦੇ ਹੁਣ ਵੇਲੀ।
ਚੱਲ ਇੱਥੇ ਬਹਿ, ਇੱਥੇ ਆ, ਇੱਥੇ ਆ।
ਹਾਏ ਵੀ ਕੀ ਕਰਦੀ ਆ ਵੀ ਜਾ ਠਾਂ, ਮੈਂ ਨਹੀਂ ਜਾਣਾ ਜੂਣੇ, ਜਾ ਵੇਲੀ, ਮੈਂ ਨਹੀਂ ਜਾਣਾ।
ਜੇ ਤੈਨੂੰ ਮੈਂ ਕਹਿ ਹੀ ਦਿੱਤਾ ਵਾ, ਤੂੰ ਤੇ ਹੁਣ ਮਗਰ ਹੀ ਪੈ ਗਈ ਆ।
ਐਵੇਂ ਪਹਿਲਾਂ ਹਾਂ ਹਾਂ ਕਰਕੇ ਤੇ ਹੁਣ ਆਂਦੀ ਆ ਵੀ ਨਹੀਂ ਜਾਣਾ ਹੈਗਾ ਵੀ।
ਸਵੇਰੇ ਚੱਲ ਜੀ, ਮੈਂ ਤੈਨੂੰ ਮਨਾ ਨਹੀਂ ਕਰਨ ਦੀ, ਠੀਕ ਆ ਨਾ? ਗੱਲ ਵੀ ਮੰਨ ਲਈਦੀ ਹੁੰਦੀ ਆ।
ਚੱਲ ਠੀਕ ਆ,
ਤੇਰਾ ਕਰਕੇ ਨਾ ਉਹਨਾਂ ਨਾਲ ਮੈਂ ਲੜ ਕੇ ਆਈ ਆ ਸਗੋਂ।
ਕੋਈ ਨਹੀਂ, ਮੰਨ ਲਈ ਇਹ ਗੱਲ, ਨਹੀਂ ਜਾਂਦੀ।
ਚੱਲ ਜੇ ਬਹੁਤੀ ਗੱਲ ਵਾ ਨਾ, ਲਵਲੀ ਨੂੰ ਜਾ ਲੈਂਦੇ ਬੰਬੀ ਤੇ, ਫਿਰ ਚੱਲ ਜੀ, ਠੀਕ ਆ ਨਾ? ਫਿਰ ਫੇਰਾ ਮਾਰ ਆਈ।
ਚੱਲ ਚੱਲ ਠੀਕ ਆ।
ਪੱਕਾ ਨਾ?
ਹਾਂ ਪੱਕਾ ਮੰਨ ਲਈ ਆ, ਚੱਲ।
ਵੇਖ ਲਾ।
ਠੀਕ ਆ ਬਸ ਫਿਰ ਮੈਂ ਬਹਿ ਜਾਨੀ ਇੱਥੇ ਅੰਦਰ ਹੀ।
ਇਹਨੂੰ ਰਹਿਣ ਦੇ, ਪਿੱਤ ਹੋ ਜਾਣੀ ਤੇਰੇ।
ਹਾਏ, ਮੈਨੂੰ ਲੱਕ ਜਿਹਾ ਬੜਾ ਵਗਦਾ।
ਫਿਰ ਡੰਗਰਾਂ ਦਾ ਕੰਮ ਕਿੱਦਾਂ ਕਰੇਂਗੀ? ਮੱਝਾਂ ਨੇ ਕਹਿਣਾ ਵਾ ਤੇਰੇ ਮੂੰਹ ਤੇ ਕੀ ਹੋਇਆ, ਉਹਨਾਂ ਡਰ ਜਾਣਾ ਵੇਖ ਕੇ।
ਤੇ ਮੈਨੂੰ ਲਾ ਮੈਂ ਲਾ ਕੇ ਚਲ ਜਾ ਕਰਨਾ।
ਮੰਨਦੀ ਨਹੀਂ ਕੁੜੀ।
ਸੋ ਕਹਿਣਗੇ ਡਾਕਟਰ ਆਈ। ਲੈ, ਇਹਨੂੰ ਕੀ ਪਤਾ ਵਾ, ਜੇ ਮੈਂ ਆਹ ਲਾ ਕੇ ਜਾਊਂਗੀ ਨਾ ਤੇ ਮੱਝਾਂ ਨੇ ਤਾਂ ਸਗੋਂ ਇਹੋ ਹੀ ਕਹਿਣਾ ਵਾ, ਲੈ ਸਾਡੇ ਲਾਗੇ ਮਲੋਟਣ ਆਈ ਆ, ਨਾਲੇ ਬਾਬਾ ਟੋਰ ਸ਼ੋਰ ਕੱਢ ਕੇ ਆਈ ਆ। ਮੱਝਾਂ ਨੇ ਤਾਂ ਵੇਖ ਕੇ ਹੈਰਾਨ ਰਹਿ ਜਾਣਾ, ਉਹਨਾਂ ਨੇ ਤੇ ਇਹੋ ਕਹਿਣਾ ਵਾ, ਲੈ ਇਹ ਜਾਪਦਾ ਨਾ ਬਾਹਰ ਦੇ ਮੁਲਕੋਂ ਕੁੜੀ ਆਈ ਆ, ਕਿਤੇ ਵਾਹਵਾ ਜਹਾਜ਼ ਜਹੂਜ਼ ਤੇ ਚੜ੍ਹ ਕੇ ਆਈ ਹੋਣੀ ਆ। ਤੇ ਕਰਨੀ ਆ। ਚਲ ਕੀ ਲੱਗਦਾ ਹੁਣ ਇਦਾਂ ਕਰਦੀ ਆ, ਵੇਲੀ ਮੈਂ ਚੱਲ ਜਾਣਾ ਵਾ, ਸਾਰਾ ਵੇਖ ਵੂਖ ਕੇ ਆਉਂਗੀ, ਇਹਨੇ ਤਾਂ ਕੰਮ ਲੱਗ ਜਾਣਾ ਵਾ। ਫਿਰ ਨਹੀਂ ਭਲਾ ਚੋਰੀ ਚੋਰੀ ਜੇ ਤਾਂ ਕੰਮ ਕਰਦੀ ਹੋਈ ਨਾ, ਮੈਂ ਚਲੀ ਜਾਣਾ ਵੇਲੀ। ਹਾਏ ਵੇ ਸ਼ੁਕਰ ਵਾ ਰੱਬਾ, ਕਿਤੇ ਮੇਰੀ ਰੀਝ ਪੂਰੀ ਕੀਤੀ ਕਿਤੇ ਵਾਹਿਗੁਰੂ, ਕਿਤੇ ਸ਼ੁਕਰ ਵਾ ਕਿਤੇ ਕਿਤੇ ਏਦਾਂ ਰੱਬ ਸੁਣੇ ਨਾ ਤੇ ਕਿਤੇ ਫੇਰ ਹੀ ਆ, ਕਿਤੇ ਜਿੱਦਾਂ ਅੱਜ ਮੇਰੀ ਰੀਝ ਪੂਰੀ ਹੋਈ ਆ, ਕਿਤੇ ਨੇੜੇ ਹੋ ਕੇ ਸੁਣੀ ਰੱਬ ਨੇ ਕਿਤੇ ਅੱਜ ਮੇਰੀ। ਚੱਲ।
ਮੰਮੀ, ਕਿੰਨੀ ਗਰਮੀ ਆ ਨਾ ਅੱਜ ਬਾਹਰ। ਕਦੀ ਤੇ ਮੀਂਹ ਆ ਜਾਂਦਾ ਵਾ, ਕਦੀ ਯਕਦਮ ਗਰਮੀ ਹੋ ਜਾਂਦੀ ਆ। ਅੱਜ ਤੇ ਕਿਤੇ ਨਾ ਬਾਹਰ ਬਹਿਣ ਨੂੰ ਦਿਲ ਨਹੀਂ ਕਰਨ ਡਿਆ ਹੈਗਾ। ਜੀ ਕਰਨ ਡਿਆ ਬਸ ਅੰਦਰ ਹੀ ਬੈਠੇ ਰਹੀਏ। ਤੇ ਨਾਲੇ ਮੰਮੀ, ਮੇਰੀ ਗੱਲ ਸੁਣੋ, ਰੁਪਿੰਦਰ ਨੂੰ ਕਿੰਨਾ ਜ਼ੁਕਾਮ ਹੋਇਆ ਵਾ ਤੇ ਤੁਸੀਂ ਉਹਨੂੰ ਦਵਾਈ ਲਿਆ ਦੇਣੀ ਸੀਗੀ।
ਦਲਜਿੰਦਰ, ਮੈਂ ਉਹਨੂੰ ਬੜਾ ਕੱਲ੍ਹ ਕਿਹਾ ਸੀ ਵੀ ਜਾ ਦਵਾਈ ਲੈ ਆ ਜਾ ਕੇ, ਤੇ ਉਹ ਆਂਦੀ ਮੈਂ ਕਦੇ ਦਵਾਈ ਖਾਧੀ ਨਹੀਂ ਆ। ਕੜਾਹ ਖਰੇ ਆਂਦੀ ਬਣਾਉਂਦੀ ਆ ਮੰਮੀ ਤੇ ਮੈਂ ਉਹ ਖਾ ਲੈਂਦੀ ਆ ਤੇ ਉਹ ਉਹਦੇ ਨਾਲ ਹਟ ਜਾਂਦਾ ਵਾ। ਤੇ ਮੈਂ ਫਿਰ ਬਣਾ ਲਾ ਜਿੱਦਾਂ ਦਾ ਬਣਾਉਂਦੀ ਆ ਮੰਮੀ ਤੇ ਉਸ ਤਰ੍ਹਾਂ ਦਾ ਬਣਾ ਕੇ ਖਾ ਲਾ ਫਿਰ।
ਦੱਸ ਮੰਮੀ, ਕੜਾਹ ਨਾਲ ਭਲਾ ਕਿੱਦਾਂ ਫਰਕ ਪੈ ਜਾਊਗਾ? ਉੱਥੋਂ ਦਵਾਈ ਲੈ ਆਉਂਦੀ, ਖੁਰਾਕਾਂ ਲਿਆ ਕੇ ਤੇ ਖਾ ਲੈਂਦੀ। ਹੁਣ ਇਹ ਵੀ ਨਿੱਕਾ ਜਿਹਾ ਵਾ ਤੇ ਐਵੇਂ ਲਾਗੇ ਇਹਨੂੰ ਵੀ ਹੋਊਗਾ ਫਿਰ। ਚੱਲ ਇੱਧਰ ਆ ਤੂੰ, ਕਿਤੇ ਬਹਿਣਾ ਹੀ ਨਹੀਂ ਹੁੰਦਾ ਕਿਤੇ ਟੇਕ ਕੇ।
ਦਲਜਿੰਦਰ, ਮੁੰਡੇ ਨੂੰ ਤਾਂ ਉਸ ਤਰ੍ਹਾਂ ਵੀ ਘੱਟ ਚੁੱਕਦੀ ਆ ਉਹ, ਤੇ ਨਾ ਇੱਧਰ ਆਉਂਦੀ ਆ।
ਮੰਮੀ ਦੱਸ, ਨਿੱਕਾ ਜਿਹਾ ਉਹ ਨਿਆਣਾ ਹੈਗਾ ਵਾ, ਉਹਨੂੰ ਤਾਂ ਬਦੋ ਬਦੀ ਚੁੱਕਣ ਨੂੰ ਜੀ ਕਰਦਾ ਵਾ ਤੇ ਚੁੱਕਦੀ ਪਤਾ ਨਹੀਂ ਕਿਉਂ ਨਹੀਂ ਆ।
ਆਂਦੀ ਮੇਰੇ ਤੇ ਸ਼ੂਸ਼ੂ ਕਰ ਦਿੰਦਾ ਵਾ ਇਹ।
ਲੈ ਦੱਸ, ਨਿਆਣੇ ਸ਼ਿਸ਼ੂ ਹੀ ਕਰਦੇ ਹੁੰਦੇ ਆ, ਕੱਲ ਨੂੰ ਇਹਦੇ ਹੋਣਗੇ ਤਾਂ ਉਹਨੇ ਨਹੀਂ ਕਰਨਾ ਹੈਗਾ।
ਨਾ ਬਥੇਰਾ ਸਮਝਾਇਆ, ਬੜੀ ਵਾਰੀ ਮੈਂ ਉਹਨੂੰ ਕਿਹਾ, ਇੰਨੀ ਗੱਲ ਦੱਸੀ ਆ, ਪਰ ਨਹੀਂ ਉਹਨੂੰ ਨੀ ਸਮਝ ਲੱਗਦੀ ਮਾਸਾ ਵੀ।
ਲੈ ਦੱਸ, ਉਹਨਾਂ ਨੇ ਵੀ ਤੇ ਕਰਿਆ ਹੀ ਕਰਨਾ ਵਾ, ਫੇਰ ਕਿੱਦਾਂ ਚੁੱਕਿਆ ਕਰੂਗੀ ਇਹ?
ਨਾ ਕੀ ਪਤਾ ਦਲਜਿੰਦਰ, ਜਿੱਦਾਂ ਇਹ ਪਾਲਣ ਡਈ ਆ ਉਸ ਤਰ੍ਹਾਂ ਉਹ ਵੀ ਪਲ ਜਾਣੇ ਨੇ।
ਉਹਨਾਂ ਨੂੰ ਚੁੱਕਿਆ ਹੀ ਨਾ ਕਰੂਗੀ।
ਤੇ ਚਾਹ ਉਹਨੂੰ ਉਹਨੂੰ ਇੱਕ ਵਾਰੀ ਕਿਹਾ, ਪੁੱਛ ਲਾ ਵੀ ਦਵਾਈ ਲੈ ਆ ਜਾ ਕੇ।
ਚੱਲ ਕੋਈ ਨਹੀਂ ਮੰਮੀ,
ਦਵਾਈ ਦਾ ਤਾਂ ਨਾਂ ਹੀ ਨਹੀਂ ਲੈਣ ਦੇਣ ਡਈ ਲਾਗੇ ਸਾਨੂੰ।
ਕਹਿੰਨੀ ਆ ਮੈਂ ਉਹਨੂੰ ਤੇ ਕੋਈ ਨਹੀਂ ਕਹਿ ਕੇ ਤੇ ਉਹਨੂੰ ਘਲਾਉਣੀ ਆ ਲਵਲੀ ਦੇ ਨਾਲ ਫਿਰ। ਹੈ ਕਿੱਥੇ ਆ ਉਹ?
ਆ ਉਧਰੇ ਅੰਦਰੇ ਪਈ ਲੰਮੇ।
ਚੱਲ ਮੈਂ ਕਹਿੰਨੀ ਫਿਰ। ਲੈ, ਉਹ ਤੇ ਇੱਥੇ ਹੈ ਹੀ ਨੀ ਗੀ ਤੇ ਮੰਮੀ ਆਖਣ ਡਈ ਸੀ ਅੰਦਰੇ ਹੀ ਲੰਮੇ ਪਈ ਏ। ਪਤਾ ਨਹੀਂ ਕਿੱਥੇ ਚਲ ਗਈ ਏ, ਭਾਵੇਂ ਨਹਾਉਣ ਚਲ ਗਈ ਹੋਵੇ। ਚੱਲ ਕੋਈ ਨਹੀਂ, ਆਉਂਦੀ ਆ ਨਾ ਤੇ ਫੇਰ ਉਹਨੂੰ ਕਹਿੰਨੀ ਆ ਵੀ ਜਾ ਕੇ ਤੇ ਦਵਾਈ ਲੈ ਕੇ ਆ ਪਹਿਲਾਂ।
ਮੰਮੀ, ਰੁਪਿੰਦਰ ਦੇ ਅੰਦਰ ਹੈ ਹੀ ਨਹੀਂ ਆ, ਮੇਰੇ ਖਿਆਲ ਨਾਲ ਨਹਾਉਣ ਚਲ ਗਈ ਹੋਣੀ ਆ। ਤੇ ਕੋਈ ਨਹੀਂ, ਆਉਂਦੀ ਆ ਨਾ ਤੇ ਫਿਰ ਮੈਂ ਕਹਿੰਨੀ ਉਹਨੂੰ ਘਲਾਉਣੀ ਲਵਲੀ ਦੇ ਨਾਲ।
ਚੱਲ ਕੋਈ ਨਹੀਂ, ਆ ਜਾਂਦੀ ਆ ਜਾਂਦੀ ਆ ਨਹਾ ਕੇ, ਫਿਰ ਕਹਿ ਦੀ ਉਹਨੂੰ।
ਲਿਆਓ ਇਹਨੂੰ, ਮੈਂ ਬਾਹਰ ਲੈ ਜਾ। ਚੱਲ ਆ ਚੱਲੀਏ।
ਲੈ, ਮੈਨੂੰ ਲੱਗਦਾ ਵਾ ਆਹ ਗੱਡੀ ਆਪਣੀ ਆ। ਹਾਏ ਹਾਏ, ਕਿੱਦਾਂ ਖਲਾਰਾ ਪਾਇਆ ਵੇਖਾਂ। ਪਤਾ ਨਹੀਂ ਕੀ ਕਰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ, ਕਿੱਦਾਂ ਹਵੇਲੀ ਖਲਾਰਾ ਪਾਇਆ ਵਾ ਵੀ। ਆਵੇ ਨਿੱਕੀ ਜੀ ਆ ਵਿਚਾਰੀ, ਮੈਂ ਇਹਨੂੰ ਰੋਜ਼ ਨਵਾਲਿਆ ਕਰਨਾ ਸੀ ਹੈਂ। ਕਿੰਨੀਆਂ ਕਿਤੇ ਐ ਚਾਰ ਰੀਝਾਂ ਪੂਰੀਆਂ ਕਰਨੀਆਂ ਕਰਨੀਆਂ ਸੀ। ਹੈਲੋ ਹੈਲੋ, ਹਾਏ ਹਾਏ, ਹੁਣ ਸਾਰਾ ਗੋਹਾ ਮੈਨੂੰ ਚੁੱਕਣਾ ਪੈਣਾ। ਵੇਖੀ ਕਰਦੇ, ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਇਹਨਾਂ ਦੀ। ਚੱਲ ਇਹਨੂੰ ਵਿਚਾਰੇ ਨੂੰ ਪੱਠੇ ਪੁੱਠੇ ਪਾਉਂਦੀ ਆ ਮਸ। ਪਛਾਣਿਆ ਨਹੀਂ ਮੈਨੂੰ? ਪਛਾਣਿਆ ਮੈਨੂੰ? ਪਛਾਣਿਆ ਮੈਨੂੰ? ਮੈਂ ਲਵਲੀ ਦੀ ਘਰ ਦੀ ਆ, ਪਛਾਣਦੀ ਨਹੀਂ ਆ ਕਿਤੇ। ਮਰ ਜਾਣੀ ਨਾ ਹੋਏ ਤੇ ਕਿਤੇ। ਨਾਲ ਮੈਂ ਬਾਹਰੋਂ ਆਈ ਆ। ਆ ਪੱਠੇ ਪੁੱਠੇ ਤੁਹਾਨੂੰ ਮੈਂ ਹੀ ਪਾਉਣੇ ਹੁਣ। ਚੱਲ ਇੱਥੋਂ ਸ਼ੁਰੂ ਹੁੰਨੀ ਆ, ਮਸਾਂ ਸਫਾਈ ਹੋਣੀ ਆ। ਇੱਕ ਤੇ ਆ ਦੀਦੀ ਨੇ ਨਾ ਸੱਚੀ ਅੱਜ ਨਾ ਜਿਹੜਾ ਮੈਨੂੰ ਹਵੇਲੀ ਘਲਾਤਾ ਨਾ, ਪੁੰਨ ਹੀ ਖੱਟ ਲਏ ਆ ਕਿਤੇ ਉਹਨੇ ਤੇ ਅੱਜ। ਐਨੂੰ ਹੋ ਜਾ ਨੀ ਹੁਣ ਤੂੰ ਵੀ ਇੱਧਰ ਨੂੰ ਹੋ ਜਾ। ਹਾਏ, ਚੱਲ ਨਾ ਹੁਣ ਬੰਬੀ ਤੇ ਜਾਨੀ ਆ, ਕਹਿਣ ਦੇ ਸੀ ਇੱਧਰਲੇ ਪਾਸੇ ਹੀ ਆ। ਹਾਏ ਹਾਏ, ਓਦਾਂ ਇਹ ਆ ਨਾ ਮੁਸ਼ਕ ਜਿਹੀ ਬੜੀ ਆਉਂਦੀ ਆ ਇਹਦੇ ਨਾਲ। ਚੱਲ ਇਹ ਆ ਵੀ ਠੀਕ ਰਹਿੰਦਾ। ਹੁਣ ਜਾਨੀ ਆ ਬੰਬੀ ਤੇ, ਵੇਖ ਕੇ ਆਉਣੀ ਭਲਾ ਕਿੱਥੇ ਕੁ ਜੇ ਪੱਠੇ ਪੁੱਠੇ ਇਹਨਾਂ ਦੇ। ਚੱਲ ਏਦਾਂ ਕਰਦੀ ਆ, ਪੱਠੇ ਵੱਢ ਕੇ ਲਿਆਉਂਦੀ ਆ। ਵੇਖੀ ਕਿੱਦਾਂ ਸਾਰੇ ਜਣੇ ਖੁਸ਼ ਹੁੰਦੇ, ਉਹਨਾਂ ਨੂੰ ਚਾਅ ਹੀ ਚੜ ਜਾਣਾ ਵਾ ਕਿ ਲੈ ਰੁਪਿੰਦਰ ਨੇ ਇੰਨਾ ਕੰਮ ਕੀਤਾ ਅੱਜ। ਚੱਲ।
ਝੋਨਾ ਨਾ ਐਤਕੀ ਬੱਗਾ ਜਿਹਾ ਹੀ ਪੈ ਗਿਆ। ਖਾਦ ਹੀ ਨਹੀਂ ਮਿਲਣ ਡਈ ਕਿਤੋਂ ਵੀ ਤੇ। ਉਹ ਜਿਹੜੀ ਪਹਿਲੀ ਇੱਕ ਵਾਰੀ ਪੈ ਗਈ ਪੈ ਗਈ। ਏਦਾਂ ਕਰਾਂਗੇ, ਗਾਂਹ ਨੀ ਗਾ ਵਸਾਹ ਖਾਣਾ। ਭਾਜੀ ਨਾਲ ਕਰਕੇ ਨਾ ਗੱਲ, ਉਹਨਾਂ ਨੂੰ ਕਹਿਣਾ ਵਾ ਵੀ ਗੇਤੀ ਲਿਆ ਕੇ ਸੁੱਟ ਲੈਣੀ, ਤੂੜੀ ਵਾਲੇ ਅੰਦਰ ਰੱਖ ਛੱਡਾਂਗੇ। ਇਹ ਆ ਵੀ ਮੁੜ ਕੇ ਪਾਉਣ ਵਾਲਾ ਤੇ ਬੰਦਾ ਬਣਦਾ ਵਾ। ਕਈ ਬੂਟੇ ਵਿੱਚੋਂ ਨਿੱਕੇ ਰਹਿ ਗਏ ਆ, ਕਈ ਵੱਡੇ ਹੋ ਗਏ ਆ। ਝਾੜ ਵੀ ਐਤਕੀ ਨਾ ਹੌਲਾ ਹੀ ਨਿਕਲਣਾ ਵਾ ਮੇਰੇ ਹਿਸਾਬ ਨਾਲ।
ਹੈਂ, ਉਹ ਕਿਹੜੀ ਜਨਾਨੀ ਰੇਹੜੀ ਲਈ ਆਉਣ ਡਈ ਆ? ਝੋਲਾ ਵੀ ਪਾਇਆ ਵਾ ਇਹਨੇ। ਓਹੋ, ਇਹ ਤੇ ਲਵਲੀ ਦੀ ਘਰ ਦੀ ਆ ਓਏ। ਇਹ ਕਿੱਦਾਂ ਰੇਹੜੀ ਲਈ ਆਉਣ ਡਈ ਆ? ਲੈ, ਉਹ ਲਵਲੀ ਵੀ ਖਲੋਤਾ ਵਾ। ਚੱਲ ਇਹਦੇ ਲਾਗੇ ਚੱਲਣਾ ਵਾ, ਇਹਨੂੰ ਲੋਨਾ ਘਰੇ ਜਾ ਕੇ ਵੀ ਆਹ ਦਾਜ 'ਚ ਗੱਡੀ ਕਦੋਂ ਦੀ ਆਈ ਆ, ਤੇ ਦੱਸਿਆ ਹੀ ਨਹੀਂ ਉਹ। ਅੱਗੇ ਬੜਾ ਇਹ ਰਿੱਝਦਾ ਸੀ, ਇਹਨੂੰ ਹੋਰ ਰਿੰਨਣਾ।
ਕਿਸੇ ਨੂੰ ਕਰਨਾ ਵਾ ਫੋਨ ਜੇ ਤੇ ਖਾਦ ਮਿਲੇ ਕਦੋਂ ਦੇ ਯਾਰ।
ਲਵਲੀ ਸਿਆਂ, ਕੀ ਹਾਲ ਆ?
ਠੀਕ ਆ ਭਰਾ, ਵਧੀਆ।
ਕੀ ਵੇਖੀ ਜਾਣ ਡਿਆ, ਸੋਚੀ ਜਾਣ ਡਿਆ ਝੋਨੇ ਵੱਲ?
ਉਹ ਝੋਨੇ ਵਾਲ ਭਰਾਵਾ ਕੀ ਵੇਖਣਾ ਵਾ, ਐਰਕੀ ਨਾ ਖਾਦ ਨਹੀਂ ਮਿਲੀ ਤੇ ਮੈਂ ਚੱਲ ਕਿਸੇ ਨੂੰ ਪੁੱਛਣਾ ਵਾ ਫੋਨ ਕਰਕੇ ਵੀ ਇਹ ਕਿੱਦਾਂ ਬੱਗਾ ਜਿਹਾ ਪੈ ਗਿਆ ਝੋਨਾ ਐਰਕੀ।
ਅੱਛਾ, ਤੇ ਕਿੱਦਾਂ ਚੱਲਦਾ ਫਿਰ ਸਮਾਂ ਵਿਆਹ ਤੋਂ ਬਾਅਦ?
ਹੂੰ। ਸਮਾਂ ਵਧੀਆ ਲੰਘਣ ਡਿਆ ਵਾ। ਕਿਉਂ?
ਯਾਰ ਗੱਡੀ ਦਾਜ 'ਚ ਆਈ ਆ, ਤੁਸੀਂ ਦੱਸਿਆ ਹੀ ਨਹੀਂ ਹੈਗਾ, ਧੁੱਖ ਆਵਾਜ਼ ਨਹੀਂ ਕੱਢੀ ਵੀ ਗੱਡੀ ਆਈ ਆ ਦਾਜ 'ਚ।
ਤੈਨੂੰ ਭਰਾ ਕਿਹਨੇ ਕਹਿ ਤਾ ਗੱਡੀ ਦਾਜ ਚ ਆਈ ਆ? ਉਹ ਦਾਜ ਚ ਤੇ ਨੀ ਗਾ ਆਈ ਗੱਡੀ, ਅੱਗੇ ਉਹਦਾ ਰੱਬ ਨੇ ਦਿੱਤੀ ਆ ਤੇ ਹੋਰ ਲੈ ਲਾਂਗੇ ਇੱਕ। ਤੈਨੂੰ ਕਾਹਦਾ ਸਾੜਾ ਹੋਣ ਡਿਆ ਵਾ? ਤੂੰ ਕਿੰਨੀਆਂ ਕੁ ਖਿਲਾਰੀਆਂ ਵਾ ਘਰ ਜਿਹੜਾ ਮੈਨੂੰ ਪੁੱਛਣ ਡਿਆ ਵਾ ਵੀ ਗੱਡੀ ਆਈ ਆ ਦਾਜ ਚ?
ਚਲੋ ਲੋਕਾਂ ਦੇ ਵੀ ਵੇਖਿਆ ਵਾ ਦਾਜ 'ਚ ਗੱਡੀਆਂ ਆਉਂਦੀਆਂ, ਪਰ ਤੁਹਾਡੇ ਤੇ ਕੋਈ ਅਨੋਖੀ ਗੱਡੀ ਆਈ ਆ, ਬਹਿ ਜਾ ਬਹਿ ਜਾ ਕਰਾਤੀ ਆ ਤੁਸੀਂ ਪਿੰਡ 'ਚ।
ਮੇਰੀ ਗੱਲ ਸੁਣ, ਸਾਨੂੰ ਤੇ ਰੱਬ ਨੇ ਅੱਗੇ ਵੀ ਨਵੀਂ ਗੱਡੀ ਦੇ ਦਿੱਤੀ ਸੀ, ਤੇ ਜਿੱਦਣ ਹੁਣ ਤੂੰ ਕਢਾ ਕੇ ਲਿਆਏਂਗਾ ਨਾ ਨਵੀਂ, ਉਦਣ ਮੇਰੇ ਨਾਲ ਗੱਲ ਕਰੀਂ ਚੰਗਾ। ਜਾ ਆਪਣਾ ਕੰਮ ਕਰ ਜਾ ਕੇ, ਜਦੋਂ ਮੈਂ ਬੰਬੀ ਤੇ ਹੁੰਨਾ ਉਦੋਂ ਤੈਨੂੰ ਮੈਂ ਹੀ ਲੱਭਣਾ।
ਉਹ ਪਿੱਛੇ ਦੇ ਭਰਾ ਝਾਤੀ ਮਾਰ, ਜਿਹੜੀ ਸਕਾਰਪੀਓ ਆਈ ਆ ਦਾਜ 'ਚ, ਉਹ ਵੇਖ ਲੈ ਕੇ ਆਉਣ ਡਈ ਨਾਲ ਦੀ ਤੇਰੀ। ਲਵਲੀ ਸਿਆਂ, ਸਕਾਰਪੀਓ ਨੂੰ ਆਪ ਬੈਕ ਕਰਕੇ ਲਾ ਲਾ, ਕਿਤੇ ਨੀਵੇਂ ਥਾਂ ਤੇ ਨਾ ਸੁੱਟ ਦੇ।
ਉਹ ਤੂੰ ਇਹਨੂੰ ਕਿੱਧਰ ਲਈ ਆਉਂਦੀ ਆ?
ਫੜੀ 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 ਫੜੀ।
ਕਿੱਧਰ ਲਈ ਆਉਂਦੀ ਆ ਇਹਨੂੰ?
ਹੁਣੇ ਗਾਂਹ ਚਲ ਜਣੀ ਸੀ।
ਉਹ ਗਾਂਹ ਤੇ ਚੱਲ ਜਾਣੀ, ਪਹਿਲਾਂ ਮੈਨੂੰ ਦੱਸ ਮੈਂ ਕੀ ਪੁੱਛਣ ਡਿਆ ਵਾਂ ਤੈਨੂੰ।
ਕੀ ਆ?
ਕਿੱਧਰ ਲਈ ਆਉਂਦੀ ਇਹਨੂੰ?
ਮੈਂ ਹਵੇਲੀ ਦਾ ਕੰਮ ਕਰ ਆਈ ਆ ਸਾਰਾ ਹੀ, ਤੇ ਉਹ ਮੈਨੂੰ ਦਾਤੀ ਦੋ ਕਿੱਥੇ ਆ? ਮੈਂ ਪੱਠੇ ਵੱਢਦਾ ਦੋ ਭਰੀਆਂ, ਉਹ ਵਿਚਾਰੀਆਂ ਭੁੱਖੀਆਂ ਮਰਨ ਡੀਆਂ ਮੱਝਾਂ।
ਉਹ ਦਾਤੀ ਨਾਲ ਮੈਂ ਤੇਰੀਆਂ ਰਗਾਂ ਵੱਢ ਦੇਣੀਆਂ, ਪੱਠੇ ਕੀ ਵੱਢਣੇ ਆ? ਤੈਨੂੰ ਘੱਲਿਆ ਕਿੰਨੇ ਆ ਇੱਥੇ?
ਆਪੇ ਤੇ ਸਾਰਾ ਟੱਬਰ ਕਹੀ ਜਾਂਦੇ ਸੀ ਵੀ ਜਾ ਕੇ ਤੇ ਹਵੇਲੀ ਕੰਮ ਕਰ ਲਾ, ਤੇ ਹੁਣ ਹਵੇਲੀਓਂ ਕੰਮ ਕਰਕੇ ਤੇ ਮੈਂ ਕਿਹਾ ਚੱਲ ਪੱਠੇ ਵੱਢ ਲਿਆਉਣੀ, ਕੰਮ ਨਿਬੜ ਜੂਗਾ ਗਾ, ਤੇ ਦਾਤੀ ਦੋ ਮੈਂ ਵੱਢ ਕੇ ਲਿਆਵਾਂਗਾ।
ਉਹ ਸਾਰੇ ਟੱਬਰ ਚੋਂ ਕਿਹਾ ਕਿੰਨੇ ਤੈਨੂੰ, ਇਹ ਤੇ ਦੱਸ ਮੈਨੂੰ।
ਆਏ ਰੱਬਾ, ਦੀਦੀ ਡਈ ਸੀ ਕਹਿਣ, ਉਹ ਮੈਨੂੰ ਡਈ ਸੀ ਕਹਿਣ ਵੀ ਉਹ ਪੱਠੇ ਵੱਢ ਲਿਆਈ ਉਥੋਂ ਤੇ ਨਾਲੇ ਹਵੇਲੀਓਂ ਹੋ ਆਈ। ਮੈਨੂੰ ਉਹਨੇ ਘਲਾਇਆ ਵਾ, ਨਾਲੇ ਆਪੇ ਤਾਂ ਤੁਸੀਂ ਸਲਾਹ ਕੀਤੀ ਸਾਰਿਆਂ ਜਣਿਆਂ ਨੇ, ਮੈਨੂੰ ਕੀ ਪਤਾ ਹੁਣ।
ਦੀਦੀ ਦਾ ਤੇ ਖਰੇ ਦਿਮਾਗ ਖਰਾਬ ਹੋ ਗਿਆ ਵਾ ਵੀ ਤੂੰ ਮੈਨੂੰ ਪੁੱਛ ਤੇ ਲੈ ਵੀ ਇਹਨੂੰ ਕਹਿਣਾ ਵਾ ਕਿ ਨਹੀਂ ਕਹਿਣਾ। ਉਹਨੇ ਭਾਵੇਂ ਹਾਸੇ ਨਾਲ ਕਿਹਾ ਹੋਵੇ ਤੇ ਇਹਨੇ ਮੂੰਹ ਚੁੱਕਿਆ ਤੇ ਆਉਣ ਨੂੰ ਆ ਗਈ। ਦੀਦੀ ਨਾਲ ਵੀ ਕਰਨਾ ਵਾ ਨਾ ਗੱਲ ਜਾ ਕੇ ਭਲਾ, ਕਰਨਾ ਵਾ ਨਾ ਗੱਲ ਜਾ ਕੇ ਭਲਾ। ਉਹ ਮਾਰ ਮਾਰ ਚਪੇੜਾਂ ਤੇ ਤੇਰਾ ਮੈਂ ਮੂੰਹ ਦੂਜੇ ਬੰਨੇ ਲਾ ਦੇਣਾ ਵਾ। ਕੋ ਅਕਲ ਤੋਂ ਕੰਮ ਲੈ ਲਾ ਕੁਛ, ਚੂੜਾ ਤੇਰੇ ਹੱਥ 'ਚ ਵਾ ਤੇ ਰੇਹੜੀ ਚਲਾਉਂਦੀ ਆਉਣ ਡਈ ਆ। ਵੀਹਾਂ ਜਾਣਿਆਂ ਤੈਨੂੰ ਰਾਹ 'ਚ ਵੇਖਿਆ ਹੋਣਾ ਵਾ।
ਤੇ ਕੀ ਹੋ ਗਿਆ ਵਾ ਉਹ ਵੀ ਦੱਸ, ਐਵੇਂ ਹੀ।
ਤੇਰੇ ਇੱਕ ਵੱਜ ਗਈ ਨਾ ਟਿਕਾਣੇ ਤੇ ਤੈਨੂੰ ਦੰਦਲ ਜਾਣੀਆਂ ਪਿਆ, ਤੈਨੂੰ ਮੈਂ ਦੱਸਾਂ।
ਨਾਲੇ ਮੈਂ ਤੁਹਾਡਾ ਸਿਆਪਾ ਕਰਨ ਦੀ, ਸਾਰੇ ਮੈਂ ਡੰਗਰ ਸਾਂਭ ਕੇ ਆਈ ਉਥੋਂ, ਹੁਣ ਮੈਂ ਪੱਠੇ ਵੱਢਣ ਲੱਗੀ ਆ, ਉਤੋਂ ਮੈਂ ਤੁਹਾਡੇ ਕੋਲ ਚਪੇੜਾਂ ਖਾਵਾਂ।
ਉਹ ਸਿਆਪਾ ਉਹਨਾਂ ਦਾ ਕਰ ਜਿੰਨਾ ਤੈਨੂੰ ਵਿਆਹ ਤਾ ਵਾ ਇੱਥੇ।
ਕਿਉਂ ਉਹਨਾਂ ਦਾ ਕਿਉਂ ਕਰਾਂ?
ਆਹੋ,
ਐਨੀ ਸੋਹਣੀ ਸੁਨੱਖੀ ਤੁਹਾਨੂੰ ਕੁੜੀ ਦਿੱਤੀ ਉਹਨਾਂ ਨੇ।
ਤੂੰ ਜਿੰਨਾ ਪੈਰਾਂ ਤੇ ਆਈ ਆ ਨਾ, ਉਹਨਾਂ ਪੈਰਾਂ ਤੇ ਵਾਪਸ ਮੁੜ ਜਾ ਤੇ ਇਹਨੂੰ ਛੱਡ ਜਾ ਇੱਥੇ।
ਨਾਲੇ ਮੇਰੀ ਗੱਲ ਸੁਣੋ ਵੀ, ਆਹ ਜੀ ਥੋੜੀ ਜਿਹੀ ਨਾ ਉਹ ਬ੍ਰੇਕ ਦੀ ਕਸਾ ਕੇ ਲਿਆਓ, ਅੱਗੇ ਮੈਂ ਉਹ ਉੱਥੇ ਪੈਲੀ ਚ ਡਿੱਗ ਚੱਲੀ ਸੀ, ਮਸਾਂ ਲਾਈ ਬ੍ਰੇਕ ਮੈਂ ਤੇ ਉੱਤਰ।
ਇਹ ਗੱਲ ਸੁਣ, ਪਰਾਂ ਹੋ ਤੇ ਮੈਂ ਇਹਨੂੰ ਚਲਾਉਣਾ ਵਾ ਤੇ ਤੂੰ ਮਗਰ ਮਗਰ ਤੇ ਆ ਜਾ ਮੇਰੇ।
ਮੈਨੂੰ ਨੀ ਪਤਾ, ਮੈਂ ਉਹ ਛੱਡੋ ਵੀ, ਮੇਰੀ ਗੱਡੀ ਛੱਡੋ ਵੀ,
ਉਹ ਛੱਡ ਗਾ ਇਹਨੂੰ, ਉਹ ਛੱਡ ਗਾ, ਮੈਂ ਤੈਨੂੰ ਕਹਿਣ ਡਿਆ ਵਾ।
ਮੈਂ ਚਲਾਉਣੀ ਆ ਵੀ,
ਉਹ ਮੈਂ ਕਹਿਣ ਡਿਆ ਮੇਰੇ ਮਗਰ ਮਗਰ ਆ ਜਾ, ਮੈਂ ਜਾਣਾ ਵਾ ਲੈ ਕੇ।
ਮੈਂ ਲੈ ਜਾਊਂਗੀ ਆਪੇ, ਤੁਸੀਂ ਰਹਿਣ ਦਿਓ।
ਤੂੰ ਹਟਣ ਨਹੀਂ ਡਈ, ਹਟਣ ਨਹੀਂ ਡਈ, ਮੈਂ ਕਹਿਣ ਡਿਆ ਸਗੋਂ ਭੂਏ ਚੜਨ ਡਈ ਆ। ਦੱਸ ਪਰਾਂ ਹੋ,
ਮੈਨੂੰ ਨੀ ਪਤਾ, ਮੈਂ ਚਲਾ ਕੇ ਖਾਣੀ, ਮੈਂ ਚਲਾ ਕੇ ਖਾਣੀ ਆ।
ਉਹ ਬੰਦਿਆਂ ਵਾਂਗੂ ਆ ਜਾ ਇੱਥੇ, ਤੈਨੂੰ ਮੈਂ ਕਹਿਣ ਡਿਆ ਈ ਓ।
ਮੈਂ ਚਲਾ ਕੇ ਖਾਣੀ ਰੇੜੀ, ਮੈਂ ਕਹਿ ਤਾ ਵਾ।
ਮੈਂ ਤੈਨੂੰ ਕਹਿਣ ਡਿਆ ਈ ਓ ਵੀ ਆ ਜਾ ਇੱਧਰ।
ਮੈਂ ਨਹੀਂ ਆਉਣਾ, ਜਾਓ ਜੇ ਜਾਣਾ ਵਾ ਤੇ ਜਾਓ। ਮੈਂ ਤਾਂ ਮਾਂ ਆਪਣੀ ਨੂੰ ਡਈ ਆ ਵੀ ਕਿੱਥੇ ਮੈਨੂੰ ਵਿਆਹ ਤਾ ਇਹਨਾਂ ਦੇ, ਨਾ ਉਹ ਕਿੱਦਾਂ ਦੇ ਹੈਗੇ ਆ, ਨਾ ਇਹਨਾਂ ਨੂੰ ਕੋਈ ਕੰਮ ਦਾ ਪਤਾ ਤੇ ਨਾ ਹੋਰ ਵੀ ਕਿੱਦਾਂ ਕੰਮ ਕਰੀਦਾ ਤੇ ਕਿੱਦਾਂ ਨਹੀਂ। ਲੋਕੀ ਸੋ ਖੁਸ਼ ਹੁੰਦੇ ਆ ਵੀ ਹਵੇਲੀ ਦਾ ਕੰਮ ਕਰਦੀ, ਬਾਹਰ ਦਾ ਕਰਦੀ, ਇਹ ਮੇਰੇ ਚਪੇੜਾਂ ਮਾਰਦੇ ਆ।
ਆ ਲੱਗੀ ਓ ਤੇਰੀ ਰੇਹੜੀ ਤੇ ਵਿੱਚੇ ਲੱਗੇ ਕੂਚਾ ਤੈਨੂੰ ਤੇ ਵਿੱਚੇ ਲੱਗੇ ਰੇਹੜੀ ਨੂੰ। ਚੰਗਾ, ਮੈਂ ਚੱਲਿਆ ਈ ਓ ਤੇ ਆ ਜੀ ਇਹਨੂੰ ਚਲਾ ਕੇ।
ਹਾਏ, ਇਹ ਨੱਕ ਤੇ ਮੇਰਾ ਅੱਗੇ ਨੀ ਸੁੱਕਣ ਡਿਆ ਜ਼ੁਕਾਮ ਨਾਲ। ਉਹ ਚਲ ਗਿਆ ਵਾ, ਹੁਣ ਤੁਰਿਆ ਜਾਂਦਾ। ਦੱਸ ਵੀ ਜਦੋਂ ਮੈਂ ਕਿਹਾ ਜਦੋਂ ਚਲਾ ਕੇ ਮੈਂ ਲਿਆਈ ਆ ਤੇ ਖੜਨੀ ਵੀ ਤੇ ਮੈਂ ਹੀ ਆ। ਉਹ ਗੱਲ, ਪੱਠੇ ਵੱਢਣੇ ਸੀ ਕਿਤੇ ਮੈਂ ਕਿੰਨੇ ਚਾਅ ਦੇ ਨਾਲ, ਕਿਤੇ ਕਿੰਨੀ ਮੈਨੂੰ ਰੀਝ ਸੀ। ਫੇਰ ਨਾ ਰੀਝ ਤੇ ਮੇਰੀ ਤੇ ਪਾਣੀ ਫਿਰ ਗਿਆ, ਫੇਰ ਮੇਰੀ ਰੀਝ ਪੂਰੀ ਹੋਈ। ਚੱਲ ਜਾਨੀ ਚਲਾ ਕੇ।